ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਗੁਰੂ ਨਾਨਕ ਦੇਵ ਜੀ ਦੀ ਇੱਕ ਐਸੀ ਸਾਖੀ ਦੀ ਜੋ ਸਾਨੂੰ ਮੋਹ ਮਾਇਆ ਅਤੇ ਕਾਮ ਵਾਸਨਾ ਤੋਂ ਉੱਚਾ ਉੱਠਣ ਦੀ ਪ੍ਰੇਰਨਾ ਦਿੰਦੀ ਹੈ। ਗੱਲ ਉਸ ਸਮੇਂ ਦੀ ਹੈ ਜਦੋਂ ਗੁਰੂ ਸਾਹਿਬ ਉਪਦੇਸ਼ ਦੇ ਰਹੇ ਸਨ ਤਾਂ ਕੁਝ ਲੋਕਾਂ ਨੇ ਉਹਨਾਂ ਦੀ ਪਵਿੱਤਰਤਾ ਦੀ ਪਰਖ ਕਰਨ ਲਈ ਉਹਨਾਂ ਕੋਲ ਸੁੰਦਰ ਸੁੰਦਰ ਇਸਤਰੀਆਂ ਭੇਜੀਆਂ। ਉਹਨਾਂ ਦਾ ਮਨਸੂਬਾ ਸੀ ਕਿ ਸ਼ਾਇਦ ਇਹ ਇਸਤਰੀਆਂ ਗੁਰੂ ਸਾਹਿਬ ਜੀ ਨੂੰ ਮੋਹ ਲੈਣ, ਪਰ ਜੋ ਹੋਇਆ ਉਹ ਗੁਰੂ ਨਾਨਕ ਦੇਵ ਜੀ ਦੀ ਰੂਹਾਨੀ ਸ਼ਕਤੀ ਦਾ ਸਾਫ਼ ਦਰਸ਼ਨ ਸੀ। ਆਓ ਸੁਣੀਏ ਇੱਕ ਅਦਭੁਤ ਸਾਖੀ। ਭਾਈ ਸਨਮੁਖ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਹੁਤ ਵੱਡੇ ਭਗਤ ਸਨ। ਭਾਈ ਸਨਮੁਖ ਦੀ ਜਿਹੜੀ ਰਹਿਣੀ ਬਹਿਣੀ ਸੀ, ਉਹ ਵੀ ਬੜੀ ਸਾਫ਼ ਸੁਥਰੀ ਸੀ ਤੇ ਉਹ ਭਰਮ ਪਖੰਡਾਂ ਨੂੰ ਆਪਣੇ ਨੇੜੇ ਤੇੜੇ ਵੀ ਨਹੀਂ ਲੱਗਣ ਦਿੰਦੇ ਸਨ, ਕਿਉਂਕਿ ਭਾਈ ਸਨਮੁਖ ਜੀ ਹਮੇਸ਼ਾ ਗੁਰੂ ਨਾਨਕ ਦੇਵ ਜੀ ਦੇ ਕਹੇ ਉਪਦੇਸ਼ਾਂ ਅਨੁਸਾਰ ਚੱਲਦੇ ਸਨ ਤੇ ਇਸ ਲਈ ਉਹ ਮੂਰਤੀ ਦੀ ਪੂਜਾ ਵੀ ਨਹੀਂ ਕਰਦੇ ਸਨ। ਭਾਈ ਸਨਮੁਖ ਜੀ ਜਿਹੜੇ ਰਾਜੇ ਦੇ ਦਰਬਾਰ ਵਿੱਚ ਕੰਮ ਕਰਦੇ ਸਨ, ਉੱਥੇ ਕਿਸੇ ਨੇ ਸ਼ਿਕਾਇਤ ਕਰ ਦਿੱਤੀ ਕਿ ਇਹ ਰਾਜ ਧਰਮ ਨਹੀਂ ਅਪਣਾਉਂਦਾ। ਤਾਂ ਭਾਈ ਸਨਮੁਖ ਨੇ ਭਰੇ ਦਰਬਾਰ ਵਿੱਚ ਆਖਿਆ, ਜਿਹੜਾ ਇਨਸਾਨ ਸਵੇਰੇ ਉੱਠ ਕੇ ਪ੍ਰਭੂ ਦਾ ਸਿਮਰਨ ਕਰਦਾ ਹੈ ਤੇ ਆਪਣੀ ਮਿਹਨਤ ਦੀ ਸੱਚੀ ਸੁੱਚੀ ਕਮਾਈ ਵਿੱਚੋਂ ਲੋੜਵੰਦਾਂ ਨੂੰ ਦਾਨ ਦਿੰਦਾ ਹੈ, ਉਸ ਨੂੰ ਗਾਇਤਰੀ ਦੇ ਅਨੇਕਾਂ ਪਾਠਾਂ ਦਾ ਫਲ ਮਿਲਦਾ ਹੈ। ਜਿਹੜਾ ਇਨਸਾਨ ਪਰਮੇਸ਼ਵਰ ਨੂੰ ਸਾਰਿਆਂ ਵਿੱਚੋਂ ਇੱਕ ਜਾਣ ਕੇ ਉਸ ਨੂੰ ਯਾਦ ਕਰਦਾ ਹੈ, ਉਸ ਇਨਸਾਨ ਨੂੰ ਸ਼ਿਵਲਿੰਗ ਆਦਿ ਦੀ ਪੂਜਾ ਕਰਨ ਦੀ ਲੋੜ ਨਹੀਂ ਰਹਿੰਦੀ। ਇਸ ਗੱਲ ਪਿੱਛੇ ਰਾਜੇ ਨੇ ਭਾਈ ਸਨਮੁਖ ਨੂੰ ਬਹੁਤ ਤਸੀਹੇ ਦਿੱਤੇ, ਪਰ ਭਾਈ ਸਨਮੁਖ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਅਨੁਸਾਰ ਹੀ ਵਿਚਰਦੇ ਰਹੇ ਤੇ ਉਹਨਾਂ ਨੇ ਰਾਜੇ ਨੂੰ ਵੀ ਗੁਰੂ ਜੀ ਦੀ ਸ਼ਖਸੀਅਤ ਤੇ ਉਹਨਾਂ ਦੀ ਸਿੱਖਿਆ ਬਾਰੇ ਜਾਣੂ ਕਰਵਾਇਆ। ਤਾਂ ਰਾਜਾ ਭਾਈ ਸਨਮੁਖ ਦੇ ਮੂੰਹੋਂ ਗੁਰੂ ਜੀ ਦੀਆਂ ਸਿਫਤਾਂ ਸੁਣ ਕੇ ਇੰਨਾ ਪ੍ਰਭਾਵਿਤ ਹੋਇਆ ਕਿ ਉਹ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਪੰਜਾਬ ਆਉਣ ਲਈ ਤਿਆਰ ਹੋ ਗਿਆ।
ਪਰ ਭਾਈ ਸਨਮੁਖ ਨੇ ਰਾਜੇ ਨੂੰ ਪੰਜਾਬ ਆਉਣ ਤੋਂ ਰੋਕ ਲਿਆ ਤੇ ਕਿਹਾ, ਤੁਸੀਂ ਇੱਥੇ ਰਹਿ ਕੇ ਪ੍ਰਜਾ ਦੇ ਹਿੱਤਾਂ ਦਾ ਧਿਆਨ ਰੱਖੋ ਤੇ ਸੱਚੇ ਦਿਲੋਂ ਗੁਰੂ ਜੀ ਨੂੰ ਯਾਦ ਕਰਦੇ ਰਹੋ। ਇੱਕ ਨਾ ਇੱਕ ਦਿਨ ਉਹ ਤੁਹਾਨੂੰ ਦਰਸ਼ਨ ਜ਼ਰੂਰ ਦੇਣਗੇ। ਤਾਂ ਰਾਜਾ ਭਾਈ ਸਨਮੁਖ ਦੀ ਗੱਲ ਮੰਨ ਗਿਆ ਤੇ ਆਪਣੇ ਰਾਜ ਮਹਿਲ ਵਿੱਚ ਰਹਿ ਕੇ ਗੁਰੂ ਜੀ ਨੂੰ ਯਾਦ ਕਰਦਾ ਰਿਹਾ। ਇਹ ਗੱਲ ਪੂਰੇ ਇਲਾਕੇ ਵਿੱਚ ਫੈਲ ਗਈ ਕਿ ਰਾਜਾ ਗੁਰੂ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਹੈ। ਤਾਂ ਕਈ ਸਾਰੇ ਨਕਲੀ ਸਾਧੂ ਰਾਜੇ ਦੇ ਦਰਬਾਰ ਵਿੱਚ ਆਉਣ ਲੱਗ ਪਏ ਕਿ ਰਾਜਾ ਸਾਨੂੰ ਗੁਰੂ ਨਾਨਕ ਦੇਵ ਜੀ ਸਮਝ ਕੇ ਸਾਡਾ ਸ਼ਰਧਾਲੂ ਬਣ ਜਾਵੇਗਾ। ਪਰ ਕੋਈ ਵੀ ਸਾਧੂ ਰਾਜੇ ਦੀ ਪਰਖ ਤੇ ਖਰਾ ਨਹੀਂ ਉਤਰਿਆ। ਆਖਿਰਕਾਰ ਇੱਕ ਦਿਨ ਉਹ ਕਰਮਾਂ ਵਾਲਾ ਦਿਨ ਆ ਹੀ ਗਿਆ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਚੱਲ ਕੇ ਰਾਜੇ ਦੇ ਬਾਗਾਂ ਵਿੱਚ ਪਹੁੰਚ ਗਏ। ਰਾਜੇ ਨੇ ਗੁਰੂ ਜੀ ਦੀ ਪਰਖ ਲੈਣ ਵਾਸਤੇ ਗੁਰੂ ਜੀ ਦੇ ਪਾਸ ਬਹੁਤ ਸੁੰਦਰ ਸੁੰਦਰ ਇਸਤਰੀਆਂ ਭੇਜ ਦਿੱਤੀਆਂ, ਪਰ ਉਹ ਸੁੰਦਰ ਇਸਤਰੀਆਂ ਗੁਰੂ ਜੀ ਨੂੰ ਭਰਮਾ ਨਾ ਸਕੀਆਂ। ਪਹਿਲਾਂ ਤਾਂ ਗੁਰੂ ਜੀ ਸਮਾਧੀ ਵਿੱਚ ਲੀਨ ਰਹੇ ਤੇ ਬਾਅਦ ਵਿੱਚ ਉਹਨਾਂ ਇਸਤਰੀਆਂ ਨੂੰ ਕਹਿਣ ਲੱਗੇ ਕਿ ਜਾਓ ਬੱਚਿਓ, ਰੱਬ ਦਾ ਨਾਮ ਜਪੋ ਤੇ ਸੱਚੇ ਸ਼ਿੰਗਾਰ ਵਾਲੀਆਂ ਬਣੋ। ਤਾਂ ਗੁਰੂ ਜੀ ਨੂੰ ਮੋਹਣ ਆਈਆਂ ਇਸਤਰੀਆਂ ਆਪ ਹੀ ਮੋਹੀਆਂ ਗਈਆਂ ਤੇ ਗੁਰੂ ਜੀ ਦੇ ਚਰਨੀਂ ਪੈ ਗਈਆਂ। ਜਦੋਂ ਰਾਜੇ ਨੂੰ ਇਹ ਸਭ ਪਤਾ ਲੱਗਾ ਤਾਂ ਉਹ ਬੜਾ ਖੁਸ਼ ਹੋਇਆ ਤੇ ਆਖਣ ਲੱਗਾ ਕਿ ਇਹ ਜ਼ਰੂਰ ਸ੍ਰੀ ਗੁਰੂ ਨਾਨਕ ਦੇਵ ਜੀ ਹੀ ਹਨ। ਤੇ ਰਾਜਾ ਆਪਣੀ ਰਾਣੀ ਨੂੰ ਵੀ ਨਾਲ ਲੈ ਕੇ ਆਇਆ ਤੇ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਜਦੋਂ ਦੋਨਾਂ ਜੀਆਂ ਨੇ ਗੁਰੂ ਜੀ ਦੇ ਉਪਦੇਸ਼ ਸੁਣੇ ਤਾਂ ਉਹ ਗੁਰੂ ਜੀ ਦੇ ਉਪਦੇਸ਼ਾਂ ਤੋਂ ਇੰਨਾ ਪ੍ਰਭਾਵਿਤ ਹੋਏ ਕਿ ਉਹਨਾਂ ਦੋਵਾਂ ਜੀਆਂ ਨੇ ਸਿੱਖੀ ਧਾਰਨ ਕਰ ਲਈ। ਜਿਸ ਤੋਂ ਬਾਅਦ ਰਾਜਾ ਅਤੇ ਉਸਦੀ ਪਤਨੀ ਨੇ ਸਿੱਖੀ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੇ ਪ੍ਰਚਾਰ ਸਦਕਾ ਪ੍ਰਜਾ ਵਿੱਚੋਂ ਕਈ ਹੋਰ ਜਾਣਿਆਂ ਨੇ ਵੀ ਸਿੱਖੀ ਧਾਰਨ ਕਰ ਲਈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰਾਜੇ ਨੂੰ ਸਿੱਖੀ ਦਾ ਪ੍ਰਚਾਰ ਸੌਂਪਿਆ ਤੇ ਅਸ਼ੀਰਵਾਦ ਦੇ ਕੇ ਵਾਪਸੀ ਦੇ ਚਾਲੇ ਪਾ ਦਿੱਤੇ।
ਇਸ ਸਾਖੀ ਰਾਹੀਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਜੋ ਰੱਬ ਨਾਲ ਜੁੜੇ ਹੁੰਦੇ ਹਨ, ਉਹ ਮਾਇਆ, ਮੋਹ, ਲਾਲਚ ਜਾਂ ਕਾਮ ਵਾਸਨਾ ਵੱਲ ਕਦੇ ਨਹੀਂ ਡੋਲਦੇ। ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਰਾਹੀਂ ਦੱਸਿਆ ਕਿ ਅਸਲ ਜਿੱਤ ਆਪਣੇ ਮਨ ਉੱਤੇ ਜਿੱਤ ਹੋਣੀ ਚਾਹੀਦੀ ਹੈ। ਆਓ ਅਸੀਂ ਵੀ ਗੁਰੂ ਸਾਹਿਬ ਦੀ ਸਿੱਖਿਆ ਅਨੁਸਾਰ ਆਪਣੇ ਮਨ ਨੂੰ ਕਾਬੂ ਵਿੱਚ ਕਰੀਏ, ਮੋਹ ਅਤੇ ਮਾਇਆ ਤੋਂ ਉੱਪਰ ਉੱਠੀਏ ਤੇ ਰੱਬ ਨਾਲ ਸਾਫ਼ ਨੀਅਤ ਨਾਲ ਜੁੜੀਏ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।